ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਅਟਾਰੀ ਦੇ ਪਿੰਡ ਤੋਂ ਪਾਕਿਸਤਾਨ ਤੋਂ ਆਈ ਹੈਰੋਇਨ ਦੀ ਖੇਪ ਬਰਾਮਦ ਕੀਤੀ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕਾਊਂਟਰ ਇੰਟੈਲੀਜੈਂਸ ਦੀ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਨੇ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਹੈਰੋਇਨ ਦੀ ਖੇਪ ਅਟਾਰੀ ਸਰਹੱਦੀ ਇਲਾਕੇ ਵਿੱਚ ਮੰਗਵਾਈ ਸੀ। ਉਹਨਾਂ ਦੱਸਿਆ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਕਾਬੂ ਕੀਤਾ ਹੈ।
ਮਾਮਲਾ ਇਸ ਤਰ੍ਹਾਂ ਜੀ, ਕੱਲ ਕਾਊਂਟਰ ਇੰਟੈਲੀਜੈਂਸ ਦੀ ਟੀਮ ਅ, ਸਰਦਾਰ ਬਲਵੀਰ ਸਿੰਘ ਡੀਐਸਪੀ ਸਾਹਿਬ ਆਪਣੀ ਇੱਕ ਪੁਲਿਸ ਪਾਰਟੀ ਦੇ ਨਾਲ ਅ, ਅੱਡਾ ਭਕਨਾ ਵਿਖੇ ਮੌਜੂਦ ਸੀ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਰਸਾਲ ਸਿੰਘ ਸਨ of Kulwant Singh, ਜੋ ਕਿ ਨੌਸ਼ਹਿਰਾ ਢਾਲਾ ਪਿੰਡ ਦਾ ਰਹਿਣ ਵਾਲਾ, ਉਹ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਹੈਰੋਇਨ ਦੀ ਇੱਕ ਵੱਡੀ ਖੇਪ ਜਿਹੜੀ ਆ ਉਹ ਸਪਲਾਈ ਕਰਨ ਲਈ ਅਟਾਰੀ ਦੇ ਲਾਗੇ ਬਾਗੜੀਆਂ ਮੋੜ ਤੇ ਖੜਾ। ਅਮ ਉਸ ਇਨਫੋਰਮੇਸ਼ਨ ਦੇ ਬਿਹਾਫ ਤੇ ਅ, ਸਰਦਾਰ ਬਲਬੀਰ ਸਿੰਘ ਡੀਐਸਪੀ ਸਾਹਿਬ ਨੇ ਉੱਥੇ ਫੌਰੀ ਪੁਲਿਸ ਪਾਰਟੀ ਨੂੰ ਲੈ ਕੇ ਅ, ਆਪਣਾ ਨਾਕਾ ਲਗਾਇਆ, ਅ, ਰੇਡ ਕੀਤਾ। ਉੱਥੋਂ ਜਿਹੜੇ ਆ ਤਿੰਨ ਵਿਅਕਤੀ, ਇੱਕ ਰਸਾਲ ਸਿੰਘ ਸਨ of Kulwant Singh ਅ, ਨੌਸ਼ਹਿਰਾ ਢਾਲਾ ਪਿੰਡ, ਇਹ ਇੱਕ ਜਸਕਰਨ ਸਿੰਘ ਤੇ amritpal singh, ਇੱਕ ਆਪਣੇ ਵਣੀਏ ਦਾ ਰਹਿਣ ਵਾਲਾ ਤੇ ਇੱਕ ਸ਼ੂਰਾ ਪਿੰਡ ਦਾ ਰਹਿਣ ਵਾਲਾ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤਾ।
ਤੇ ਸਰ, ਇਹ ਖੇਪ ਅ, ਕਦੋਂ ਮੰਗਾ ਮੰਗਾਇਆ ਸੀ ਇਹਨਾਂ ਨੇ?
ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਰਾਤ ਜਿਹੜੀ ਇਹ ਖੇਪ ਮੰਗਾਈ ਆ ਥਰੂ ਡਰੋਨ ਪਾਕਿਸਤਾਨ ਤੋਂ।
ਅ, ਕਿਸ ਜਗ੍ਹਾ ਦੇ ਵਿੱਚ?
ਇਹਨਾਂ ਇਹ- ਇਹਨਾਂ ਸੈਕਟਰ ਅਟਾਰੀ ਦੇ ਲਾਗੇ ਚਾਗੇ ਹੀ ਇਹਨਾਂ ਨੇ ਜਿਹੜਾ ਵੀ ਦੱਸਿਆ ਹੋਇਆ ਵਾ ਕਿ ਉੱਥੋਂ ਅਸੀਂ ਮੋਬਾਈਲ ਦੀ ਲੋਕੇਸ਼ਨ ਤੇ ਇਹ ਮੰਗਵਾਈ ਹੈ ਖੇਪ। ਤੇ
ਤੇ ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਤਿੰਨਾਂ ਦਾ, ਮਤਲਬ ਕੀ ਕੰਮ ਕੁਮ ਕੀ ਕਰਦੇ ਆ?
ਬੈ ਬੈਕਗਰਾਉਂਡ ਇਹਨਾਂ ਦੇ ਪਿੰਡ ਜਿਹੜੇ ਆ ਬਾਰਡਰ ਬੈਲਟ ਦੇ ਨਾਲ ਨਾਲ ਆ, ਤੇ ਉੱਥੇ ਇਹਨਾਂ ਨੇ ਅਹ, ਅਜੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਦੇ ਕੰਟੈਕਟ ਕਿੱਦਾਂ ਹੋਏ ਆ ਤੇ ਕਿਹੜੇ ਬੰਦੇ ਨੇ ਇਹਨਾਂ ਨੂੰ ਨੰਬਰ ਦਿੱਤਾ ਜਾਂ ਇਹਨਾਂ ਦੀ ਗੱਲ ਕਰਾਈ ਆ, ਤੇ ਉਹ ਆਪਾਂ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਇਹਦੇ ਵਿੱਚ ਕੋਈ ਸਰ ਅ, ਪਾਕਿਸਤਾਨੀ ਕੋਈ ਤਸਕਰ ਦਾ ਨਾਮ ਨੂਮ ਆਇਆ ਸਾਹਮਣੇ ਜਿਨ੍ਹਾਂ ਕੋਲ ਮੰਗਾਇਆ ਸੀ?
ਅਜੇ ਅਜੇ ਫਿਲਹਾਲ ਇਹਨਾਂ ਨੇ ਜਿਹੜੀ ਰਿਕਵਰੀ ਜਿਹੜੀ ਅਸੀਂ ਕੀਤੀ ਆ ਪੰਜ ਕੇਜੀ ਹੈਰੋਨ, ਉਹਦੇ ਬਾਰੇ ਇਹਨਾਂ ਨੇ ਦੱਸਿਆ ਵੀ ਆਪਾਂ ਥਰੂ ਡਰੋਨ ਮੰਗਵਾਈ ਆ। ਅਜੇ ਕੋਈ ਹੋਰ ਗੱਲਬਾਤ ਜਿਹੜੀ ਆ ਉਹ ਅ, ਮਾਨਯੋਗ ਅਦਾਲਤ ਪਾਸੋਂ ਛੇ ਤਰੀਕ ਤੱਕ ਦਾ ਪੁਲਿਸ ਰਿਮਾਂਡ ਜਿਹੜਾ ਉਹ ਲਿਆ ਗਿਆ ਤੇ ਉਹਦੇ 'ਚ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਊਗੀ। ਵੀ ਪਹਿਲਾਂ ਨਹੀਂ ਜੀ, ਫਰੈਸ਼ ਹੀ ਆ, ਪਹਿਲਾਂ ਇਹਨਾਂ ਦੇ ਕੋਈ ਕੇਸ ਜਿਹੜਾ ਨਹੀਂ ਦਰਜ ਹੋਣਾ।
ਤੇ ਇਹਨਾਂ ਦੇ ਖਿਲਾਫ ਪਹਿਲੇ ਵੀ ਕੋਈ ਕੇਸ ਕੁਸ ਦਰਜ ਹੈ? ਤੇ ਸਰ, ਇਹਨਾਂ ਕੋਲ ਕੋਈ ਮੋਬਾਈਲ ਬਰਾਮਦ ਕੀਤੇ ਗਏ ਉਹਨਾਂ ਨੇ?
ਆ ਉਹਨਾਂ ਦੇ ਫੋਰੈਂਸਿਕ ਆਪਾਂ ਭੇਜਾਂਗੇ, ਲੈਬ ਤੇ ਭੇਜਾਂਗੇ ਤੇ ਉਹਦੇ ਦੇ ਵਿੱਚੋਂ ਅੱਗੇ ਜਿਹੜਾ ਇਹਨਾਂ ਦੇ ਲਿੰਕਾਂ ਦਾ ਪਤਾ ਲੱਗਿਆ ਜੀ।
ਬਰਸਾਤੀ ਡਰੇਨ ਬਣਾਉਣ ਨੂੰ ਲੈ ਕੇ ਦੋ ਦਿਨ ਕਿਸਾਨ ਯੂਨੀਅਨ ਬੀਕੇਯੂ ਕਾਦੀਆਂ ਅਤੇ ਬੀਕੇਯੂ ਲੱਖੋਵਾਲ ਆਮੋ ਸਾਹਮਣੇ ਹੋ ਗਈਆਂ ਅਤੇ ਬੀਕੇਯੂ ਕਾਦੀਆਂ ਵੱਲੋਂ ਖੰਨਾ ਨਵਾਂ ਸ਼ਹਿਰ ਸੜਕ ਜਾਮ ਕਰ ਪਿੰਡ ਗੜੀ ਕੋਲ ਧਰਨਾ ਲਗਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਬੀਕੇਯੂ ਕਾਦੀਆਂ ਦੀ ਸ਼ਿਕਾਇਤ ਤੇ ਬਰਸਾਤੀ ਪਾਣੀ ਦੀ ਨਿਕਾਸੀ ਲਈ ਪਿੰਡ ਗੜੀ ਤੋਂ ਪਿੰਡ ਦੰਡੇ ਡਰੇਨ ਤੱਕ ਬਰਸਾਤੀ ਡਰੇਨ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਡਰੇਨ ਦਾ ਕੰਮ ਚੱਲ ਰਿਹਾ ਸੀ ਤਾਂ ਅੱਜ ਬਰਸਾਤੀ ਡਰੇਨ ਦਾ ਕੰਮ ਬੀਕੇਯੂ ਲੱਖੋਵਾਲ ਵੱਲੋਂ ਰੁਕਵਾ ਦਿੱਤਾ ਗਿਆ।
ਮੇਰਾ ਨਾਮ ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਜਿਹੜਾ ਅੱਜ ਇਹ ਧਰਨਾ ਲਾਇਆ ਜੀ ਤੁਸੀਂ, ਕਿਸ ਕਿਸ ਕਾਰਨ ਕਰਕੇ ਲਾਇਆ ਜੀ?
ਸਾਨੂੰ ਸਵੇਰੇ ਅੱਠ ਕੁ ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਰਸੋਂ ਤੋਂ ਪ੍ਰਸ਼ਾਸਨ ਨੇ ਬਰਬਾਦ ਕਰਤੀ। ਅੱਜ ਵੀ ਜਦੀ ਜਦੋਂ ਅਸੀਂ ਆਏ, ਪੰਜ ਮਸ਼ੀਨਾਂ ਲੱਗੀਆਂ ਹੋਈਆਂ ਸੀ, ਧਾਨ ਖੜੇ ਬੇਰਹਿਮੀ ਨਾਲ ਬਰਬਾਦ ਕੀਤੇ ਜਾ ਰਹੇ ਸੀ। ਆ ਕੇ ਅਸੀਂ ਕੰਮ ਰੋਕਿਆ। ਸਰਕਾਰ ਤੋਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਉਹ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀਆਂ ਫਸਲਾਂ ਖਰਾਬ ਕਰਨ ਦੀ? ਜੇ ਚੱਲ ਕੋਈ ਕੰਮ ਕਰਨਾ ਵੀ ਉਹ ਛੇ ਮਹੀਨੇ ਦੀ ਫਸਲ ਖਾਲੀ, ਖੇਤ ਖਾਲੀ ਹੋ ਜਾਣ ਜਦ ਕਰ ਲੈਂਦੇ ਜਾਂ ਦੋ ਮਹੀਨੇ ਪਹਿਲਾਂ ਕਰ ਲੈਂਦੇ, ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ? ਇਹ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਹੈ। ਚਾਲੀ ਸਾਲ ਤੋਂ ਇਹ ਜਿਹੜਾ ਸੇਮ ਦੇ ਨਾਲੇ ਨੇ, ਇਹ ਅੱਗੇ ਸੇਮ ਆਉਂਦੀ, ਪਾਣੀ ਉੱਪਰ ਦੀ ਸੇਮ ਆਉਂਦੀ, ਉਹਦੇ ਕਰਕੇ ਕੱਢੇ ਹੋਏ ਜੀ। ਪੰਜਾਹ ਸਾਲ ਤੋਂ ਤਕਰੀਬਨ ਇਹ ਬੰਦ ਨਹੀਂ, ਦੀ ਜ਼ਰੂਰਤ ਨਹੀਂ। ਹੁਣ ਜਾਣਬੁੱਝ ਕੇ ਨਾਲੇ ਕਿਸੇ ਆਪਸੀ ਖਹਿਬਾਜ਼ੀ ਕਰਕੇ, ਦੋ ਬੰਦੇ ਦੀ ਆਪਸੀ ਖਹਿਬਾਜ਼ੀ ਆ।
ਤੁਹਾਡੇ ਨਾਲ ਦੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ।
ਬੜੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀਆਂ ਫਸਲਾਂ ਬਚਾਉਣੀਆਂ ਨੇ ਜਾਂ ਉਜਾੜਨੀਆਂ ਨੇ। ਇਹ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚੱਲਣਾ। ਫਸਲਾਂ ਮੇਰੇ ਹਿਸਾਬ ਨਾਲ ਜਿਹੜੀਆਂ ਜਥੇਬੰਦੀਆਂ ਨੇ, ਉਹ ਕਿਸਾਨਾਂ ਦੀਆਂ ਫਸਲਾਂ ਬਚਾਉਂਦੀਆਂ ਨੇ ਜਾਂ ਜ਼ਮੀਨਾਂ ਬਚਾਉਂਦੀਆਂ, ਤਾਂ ਜਥੇਬੰਦੀਆਂ ਕਹਾਉਂਦੀਆਂ ਨੇ। ਜੇ ਉਹਨਾਂ ਦਾ ਫਾਰਮੂਲਾ ਜੇ ਇਹ ਆ ਵੀ ਫਸਲਾਂ ਉਜਾੜ ਕੇ ਜਾਂ ਲੋਕਾਂ ਨੂੰ ਉਜਾੜ ਕੇ ਜਥੇਬੰਦੀਆਂ ਬਣਦੀਆਂ ਨੇ, ਤਾਂ ਉਹਨਾਂ ਦੀ ਉਹ।
ਹਾਂਜੀ ਸਰ, ਧਰਨਾ ਲਗਾਇਆ ਗਿਆ ਸੀਗਾ ਕਿਸਾਨ ਯੂਨੀਅਨ ਵੱਲੋਂ, ਅਹ, ਚੁਕਵਾਇਆ ਗਿਆ ਵਾ, ਕੀ ਭਰੋਸਾ ਦਿੱਤਾ ਗਿਆ ਵਾ?
ਇਹ ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਗੜੀ ਦਰਖਾਨਾ ਤੇ ਹੋਰ ਜਿਹੜਾ ਅੱਗੇ ਸਾਈਫਨ ਜਾ ਰਿਹਾ ਹੈ, ਉਸ ਸੰਬੰਧੀ ਨਿਸ਼ਾਨਦੇਹੀ ਕਰਵਾ ਦਿੱਤੀ ਗਈ ਸੀ। ਪੀਡੀਪੀਓ ਸਾਹਿਬ ਵੱਲੋਂ ਸਾਨੂੰ ਰਿਕੁਐਸਟ ਆਈ ਸੀਗੀ, ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਸੀ। ਸਾਡੇ ਕਾਨੂੰਗੋ ਸਾਹਿਬਾਨ, ਪ੍ਰਧਾਨ ਜੀ ਆਪਣਾ, ਸਾਡੇ ਪਟਵਾਰੀ ਸਾਹਿਬਾਨ ਤੇ ਹੋਰ ਪਟਵਾਰੀ ਸਾਹਿਬਾਨ ਨੇ ਕੱਲ ਕਰ ਦਿੱਤੀ ਗਈ ਸੀ ਤੇ ਹੁਣ ਵੀ ਅੱਜ ਵੀ ਜਿਹੜਾ ਹੈ ਕਬਜ਼ੇ ਦੀ ਕਾਰਵਾਈ ਆਫਟਰ ਨਿਸ਼ਾਨਦੇਹੀ ਡਿਪਾਰਟਮੈਂਟ ਵੱਲੋਂ, ਪੀਡੀਪੀਓ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਸੀ। ਉਸ ਸੰਬੰਧੀ ਕਿਸੇ ਨੇ ਰੋਕ ਲਗਾਈ ਹੈ, ਰੋਕ ਰੋਕਿਆ ਉਹਨਾਂ ਨੂੰ, ਤਾਂ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਸੀ ਕਬਜ਼ੇ ਗਰੁੱਪ ਵੱਲੋਂ। ਤੇ ਸਾਡੇ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਵੀ ਜੋ ਵੀ ਕਾਰਵਾਈ ਕੀਤੀ ਜਾਣੀ ਹੈ ਅੱਗੇ ਨਜਾਇਜ਼ ਕਬਜ਼ੇ ਹਟਾਏ ਜਾਣੇ ਆ, ਉਹ ਇੱਕ ਇੱਕ ਇੰਚ ਛੁਡਾਇਆ ਜਾਵੇ, ਜਲਦੀ ਛੁਡਾਇਆ।
ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਧੱਕੇ ਨਾਲ ਕੰਮ ਰਕਵਾਇਆ ਵਾ, ਤੇ ਕਾਨੂੰਨੀ ਕਾਰਵਾਈ ਵੀ ਉਹਨਾਂ ਤੇ ਹੋਏਗੀ।
ਅਸੀਂ ਹਲੇ ਸੰਬੰਧਿਤ ਡਿਪਾਰਟਮੈਂਟ ਤੋਂ ਰਿਪੋਰਟ ਲੈਂਦੇ ਹਾਂ, ਪੀਡੀਪੀ ਸਾਹਿਬ ਤੋਂ ਕੀ ਰਿਪੋਰਟ ਹੈ ਉਹ ਫਿਰ ਦੱਸਾਂਗੇ।
ਕਦੋਂ ਤੱਕ ਕੰਮ ਸਟਾਰਟ ਹੋਊਗਾ?
ਉਹ ਜਲਦੀ ਕਰਤਾ ਜਾਏਗਾ ਤੇ ਮੈਂ ਆਪਣੇ ਸੀਨੀਅਰ ਨਾਲ ਗੱਲ ਕਰਦਾ, ਉਸ ਤੋਂ ਬਾਅਦ ਜਿਵੇਂ ਉਹ ਕਰਦਾ।
ਲੋਕ ਸਭਾ ਚੋਣਾਂ ਦੌਰਾਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਕੇ ਵੋਟਾਂ ਦੇ ਵੱਡੇ ਫਰਕ ਨਾਲ ਜਿੱਤ ਪ੍ਰਾਪਤ ਕਰਨ ਵਾਲੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ amritpal singh ਵੱਲੋਂ ਦਿੱਲੀ ਵਿਖੇ ਐਮਪੀ ਵਜੋਂ ਸਹੁੰ ਚੁੱਕੀ ਗਈ। ਇਸ ਮੌਕੇ ਤਰਨਤਾਰਨ ਵਿਖੇ ਉਹਨਾਂ ਦੇ ਸਮਰਥਕਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਜੋ ਐਨ ਐਸ ਏ ਲਗਾਈ ਹੋਈ ਹੈ ਉਸ ਨੂੰ ਖਤਮ ਕਰਨਾ ਚਾਹੀਦਾ ਹੈ, ਤਾਂ ਜੋ ਭਾਈ amritpal singh ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਨਸ਼ੇ ਨੂੰ ਖਤਮ ਕਰਨ ਲਈ ਉਪਰਾਲੇ ਕਰਨ ਅਤੇ ਹਲਕੇ ਦਾ ਵਿਕਾਸ ਅੱਗੇ ਵਧੇ।
ਸਿੰਘ ਹੁਣਾਂ ਦੀ ਜਿਹੜੀ ਸਹੁੰ ਚੁੱਕ ਸਮਾਗਮ ਹੋਇਆ ਵਾ, ਤੁਸੀਂ ਲੱਡੂ ਵੰਡੇ, ਕੀ ਕਹਿਣਾ ਚਾਹੁੰਦੇ ਜੇ? ਕਿਵੇਂ
ਇਹ ਲੱਡੂ ਵੰਡੇ ਇਕੱਲੇ ਅਸੀਂ ਨਹੀਂ ਵੰਡੇ, ਇੱਥੇ ਹਿੰਦੂ ਵੀਰਾਂ ਨੇ ਵੀ ਵੰਡੇ ਆ ਤੇ ਮੁਸਲਮਾਨ ਵੀਰਾਂ ਨੇ ਵੀ ਵੰਡੇ ਆ, ਕਿਉਂਕਿ ਹਰ ਇੱਕ ਨੂੰ ਹੁਣ ਸਮਝਿਆ ਵੀ ਇਹ ਜਿਹੜੇ ਭਾਈ ਸਾਹਿਬ ਹੋਣੀ ਆ ਵੀ ਇਹ ਚੰਗੇ ਕੰਮ ਕਰਨੇ, ਕਿਉਂਕਿ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਨ ਡਏ ਨੇ, ਆਪਣੇ ਜਿਹੜੇ ਧਰਮ ਦੇ ਨਾਲ ਜੋੜਨ ਡਏ ਨੇ, ਇਹ ਜਿਹੜੇ ਚੰਗੇ ਕੰਮ ਕੀਤੇ ਆ। ਜਿਹੜੀ ਸਰਕਾਰ ਵੱਲੋਂ ਐਨ ਐਸ ਏ ਲਾਈ ਗਈ ਝੂਠੀ, ਉਹਨੂੰ ਖਾਰਜ ਜਨਤਾ ਨੇ ਕਰਕੇ ਜਿਤਾ ਕੇ ਭੇਜਿਆ। ਇਸ ਕਰਕੇ ਹੁਣ ਤੇ ਵੈਸੇ ਐਨ ਐਸ ਏ ਖਤਮ ਹੋਣੀ ਚਾਹੀਦੀ ਆ ਤੇ ਭਾਈ ਸਾਹਿਬ ਨੂੰ ਰਿਹਾ ਕਰਨਾ ਚਾਹੀਦਾ। ਜਿਸ ਤਰ੍ਹਾਂ ਰਹਿੰਦੇ ਕੰਮ ਆ, ਨਸ਼ੇ ਦੇ ਮੁੱਦੇ ਆ, ਉਹਦੇ ਤੇ ਆ ਕੇ ਉਹ ਕੰਮ ਕਰਨਗੇ, ਸਾਰੀਆਂ ਟੀਮਾਂ ਬਣਾ ਕੇ ਕੰਮ ਕਰਨਗੇ। ਆ ਵਾਹਗਾ ਬਾਰਡਰ ਖੁਲ੍ਹਾਉਣ, ਇੱਥੋਂ ਦੀ ਬੇਰੁਜ਼ਗਾਰੀ ਜਿਹੜੀ ਉਹ ਖਤਮ ਹੋਵੇ ਤੇ ਇੱਥੋਂ ਦਾ ਜਿਹੜਾ ਤ- ਖਡੂਰ ਸਾਹਿਬ ਹਲਕੇ ਦਾ ਜਿਹੜਾ ਉਹ ਵਿਕਾਸ ਹੋਵੇ।
ਸਾਹਿਬ ਹਲਕੇ ਵਿੱਚ ਖੁਸ਼ੀ ਦੀ ਬਹੁਤ ਜ਼ਿਆਦਾ ਲਹਿਰ ਆ। ਅੱਜ ਤਰਨਤਾਰਨ ਸਾਹਿਬ ਵਿੱਚ ਬੋੜੀ ਚੌਂਕ ਵਿਖੇ ਅੱਜ ਅਸੀਂ ਲੱਡੂਆਂ ਨਾਲ ਜਿਹੜਾ ਜਿਹੜਾ ਖੁਸ਼ੀ ਦੀ ਮਨਾ ਕੇ ਅਸੀਂ ਜਿਹੜਾ ਕੀਤਾ ਵਾ ਪ੍ਰੋਗਰਾਮ ਕੀਤਾ ਗਿਆ ਵਾ। ਜਿਹੜਾ ਇੱਕ ਸਭ ਤੋਂ ਵੱਡਾ ਮੁੱਦਾ ਵਾ, ਇੱਕ ਬੇਅਦਬੀ ਦਾ ਮੁੱਦਾ ਵਾ ਜੀ, ਇੱਕ ਨਸ਼ਿਆਂ ਦਾ ਮੁੱਦਾ ਜੀ, ਸਭ ਤੋਂ ਵੱਡਾ ਮੁੱਦਾ ਵਾ। ਜਿਹੜੀਆਂ ਜਿਹੜੀਆਂ ਆਪਣੇ ਬੰਦੀ ਸਿੰਘ ਨੇ, ਉਹ ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਨੇ, ਸਜ਼ਾ ਪੂਰੀਆਂ ਕਰਕੇ ਬੈਠੇ ਨੇ, ਪਰ ਕਿਸੇ ਨੇ ਕਿਸੇ ਸਰਕਾਰ ਨੇ, ਜਿੰਨੀਆਂ ਵੀ ਸਰਕਾਰਾਂ ਆਈਆਂ, ਪਰ ਕਿਸੇ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ। ਤੇ ਅਸੀਂ ਪੂਰੀ ਜਿਹੜੀ ਸਿੱਖ ਸੰਗਤ ਆ ਜਿਹੜੀ, ਉਹਨਾਂ ਨੂੰ ਅਪੀਲ ਕਰਦੇ, ਉਹਨਾਂ ਵੱਲੋਂ ਅਪੀਲ ਕਰਦੇ ਆ ਕਿ ਜਿਹੜਾ ਉਹਨਾਂ ਨੂੰ ਜਿਹੜੇ ਸਜ਼ਾ ਜਿਹੜੀ ਭੁਗਤੀ ਗਈ ਆ, ਉਹਨਾਂ ਨੂੰ ਬਾਹਰ ਕੱਢ ਕੇ ਜਿਹੜਾ ਉਹ ਆਪਣੀ ਜੋ ਉਹਨਾਂ ਨੇ ਕੀਤਾ ਸੀ, ਜਿਹੜਾ ਪ੍ਰਕਿਰਿਆ ਜਿਹੜਾ ਜਿਹੜਾ ਲੋਕ ਜਿਹੜਾ ਤੰਤਰ ਦਾ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਹੋਕਾ ਦਿੰਦੇ ਨੇ ਸਰਕਾਰਾਂ, ਪਰ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਵਾ। ਜਿਹੜੀ ਸਰਕਾਰ ਅੱਜ ਜਿਹੜੇ ਇੱਥੇ ਮੁੱਦੇ ਆ, ਤੁਸੀਂ ਹਸਪੀਟਲ ਜਾ ਕੇ ਵੇਖੋਗੇ ਨਸ਼ਾ, ਜਨਾਨੀਆਂ ਵੀ ਉੱਥੇ ਬੈਠੀਆਂ, ਭੈਣਾਂ ਉੱਥੇ ਬੈਠੀਆਂ ਨੇ, ਨਸ਼ਾ ਕਰਦੀਆਂ ਪਈਆਂ ਨੇ, ਵੀਰ ਬੈਠੇ ਨੇ ਜਿਹੜੇ ਬੁਰੀ ਹਾਲਤ ਉਹਨਾਂ ਦੀਆਂ, ਤੇ ਸਰਕਾਰਾਂ ਉਹਨੂੰ ਕਿਤੇ ਕੋਈ ਸਾਰ ਨਹੀਂ ਲੈ ਰਹੀਆਂ ਉਹਨਾਂ ਦੀਆਂ। ਤੇ ਭਾਈ ਸਾਹਿਬ ਨੇ ਜਿਹੜੀ ਵਹੀਰ ਚਲਾਈ ਸੀ ਇੱਕ ਨਸ਼ਾ ਨੂੰ ਲੈ ਕੇ, ਉਹ 'ਚ ਹਰ ਧਰਮ ਦਾ ਜਿਹੜਾ ਇੱਕ ਨਸ਼ੇ ਨੂੰ ਕਿਸੇ ਦੀ ਜਾਤ ਨਹੀਂ ਪੁੱਛੀ ਗਈ, ਉਹਨਾਂ ਨੂੰ ਉਹਦਾ ਦਾ ਨਸ਼ਾ ਛਡਾਇਆ ਗਿਆ ਤੇ ਗੁਰੂ ਵਾਲੇ ਬਣਾ ਕੇ ਦਿੱਤਾ ਗਿਆ।
ਜਿਹੜਾ ਭਾਈ ਸਾਹਿਬ ਨੂੰ ਇੰਨੀ ਵੋਟ ਪੈਣ ਦਾ ਕਾਰਨ ਇਹ ਸੀ ਵੀ ਉਹਨਾਂ ਨੇ ਜਦੋਂ ਉਹਨਾਂ ਨੇ ਖਾਲਸਾ ਵਹੀਰ ਚਲਾਈ, ਹਰ ਇੱਕ ਧਰਮ ਦੇ ਬੰਦੇ ਨੂੰ ਆਪਣੀ ਛਾਤੀ ਨਾਲ ਹਿੱਕ ਨਾਲ ਲਾ ਕੇ ਇੱਥੋਂ ਤੱਕ ਦੂਸਰੇ ਧਰਮਾਂ ਲੋਕਾਂ ਦੇ ਨਸ਼ੇ ਛਡਾਏ ਔਰ ਲੋਕਾਂ ਦੀ ਇੰਟਰਵਿਊ ਵੀ ਆ ਚੁੱਕੀ ਆ। ਇਸ ਕਰਕੇ ਭਾਈ ਭਾਈ amritpal singh ਦੇ ਬਾਹਰ ਆਉਣ ਦੇ ਨਾਲ ਤਰਨਤਾਰਨ ਖਡੂਰ ਸਾਹਿਬ ਹਲਕਾ ਨਸ਼ਾ 'ਚ ਸੁਧਾਰ ਹੋਏਗਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਤੇ ਫਿਰੌਤੀਆਂ ਇਹਦੇ ਵਿੱਚ ਸੁਧਾਰ ਹੋਏਗਾ, ਕਿਉਂਕਿ ਬਹੁਤ ਜ਼ਿਆਦਾ ਗਦਰ ਪੈ ਚੁੱਕਾ ਹੈ। ਲੋਕਾਂ ਨੂੰ ਧਮਕੀ ਭਰੇ ਪੱਤਰ ਆ ਰਹੇ ਹਨ, ਧਮਕੀ ਭਰੇ ਫੋਨ ਆ ਰਹੇ ਹਨ। ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਉਸ ਕੁੰਭਕਰਨੀ ਨੀਂਦ ਸੁੱਤਾ ਪਿਆ। ਸਰਕਾਰ ਕਹਿੰਦੀ ਮੇਰਾ ਬੜਾ ਕੰਟਰੋਲ, ਬਿਲਕੁਲ ਭਗਵੰਤ ਮਾਨ ਦੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ। ਜੇ ਇਹ ਨਹੀਂ ਕਰ ਸਕਦੀ ਫਿਰ ਜਨਤਾ ਨੂੰ ਅਧਿਕਾਰ ਦੇ ਦਿਓ, ਵੇਖਾਂਗੇ ਫਿਰ ਮਨੁੱਖੀ ਅਧਿਕਾਰ ਉਲੰਘਣਾ ਕਿਵੇਂ ਹੁੰਦੀ ਆ। ਫਿਰ ਅਸੀਂ ਮਨੁੱਖੀ ਅਧਿਕਾਰਾਂ ਦੇ ਖੇਤਰ ਵਿੱਚ ਰਹਿ ਕੇ ਕੰਮ ਕਰਾਂਗੇ। ਭਾਈ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ ਹਰ ਹਾਲਤ ਵਿੱਚ, ਤਾਂ ਕਿ ਅਸੀਂ ਉਹਨਾਂ ਨਾਲ ਚੱਲ ਕੇ ਜਿੱਥੇ ਸਾਡੀਆਂ ਡਿਊਟੀਆਂ ਲਾਉਣਗੇ ਅਸੀਂ ਕੰਮ ਕਰਾਂਗੇ ਅਤੇ ਜਿਹੜੀ ਮਨੁੱਖੀ ਅਧਿਕਾਰ ਦੀ ਪਾਲਣਾ ਤਾਂ ਹੋਵੇਗੀ, ਕਿਉਂਕਿ ਮੈਂ ਪਹਿਲਾਂ ਬੇਨਤੀ ਕਰਦਾ ਵੀ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ, ਇਹ ਬਿਲਕੁਲ ਧੱਕਾ ਹੋ ਰਿਹਾ ਵਾ। ਸਹੁੰ ਚੁੱਕਣ ਤੋਂ ਬਾਅਦ ਬਤੌਰ ਬਰਾਬਰ ਬਹਿਣ ਦੇ ਐਮਪੀ ਬਣ ਚੁੱਕੇ ਹਨ ਹਲਕੇ ਦੇ ਖਡੂਰ ਸਾਹਿਬ ਦੇ। ਮੇਰੀ ਬੇਨਤੀ ਹੈ ਸਰਕਾਰਾਂ ਨੂੰ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਹ ਆਪਣੇ ਕੰਮਕਾਰ ਸਾਂਭ ਸਕਣ।
ਮੋਗਾ ਦੇ ਵਾਰਡ ਨੰਬਰ ਤੇਈ ਵਿੱਚ ਪਿਛਲੇ ਦਸ ਦਿਨਾਂ ਤੋਂ ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਪੀਣ ਵਾਲੇ ਪਾਣੀ ਵਿੱਚ ਮਿਲ ਰਿਹਾ ਹੈ, ਜਿਸ ਕਾਰਨ ਲੋਕਾਂ ਵਿੱਚ ਬਿਮਾਰੀਆਂ ਫੈਲਣ ਦਾ ਡਰ ਫੈਲ ਰਿਹਾ ਤੇ ਲੋਕਾਂ ਨੂੰ ਪੀਣ ਲਈ ਬਾਜ਼ਾਰ ਵਿੱਚ ਜਾਣਾ ਪੈ ਰਿਹਾ ਹੈ। ਪਾਣੀ ਨੂੰ ਲੈ ਕੇ ਅੱਜ ਸਥਾਨਕ ਲੋਕਾਂ ਨੇ ਨਗਰ ਨਿਗਮ ਦੇ ਮੇਅਰ ਨੂੰ ਮੰਗ ਪੱਤਰ ਵੀ ਦਿੱਤਾ।
ਭਾਰਤ ਬੰਸਲ,
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵਾਰਡ ਨੰਬਰ ਤੇਈ ਦਾ ਵਸਨੀਕ ਹਾਂ।
ਅੱਜ ਤੁਸੀਂ ਨਗਰ ਨਿਗਮ ਪਹੁੰਚੇ ਹੋ, ਕੀ ਪ੍ਰੋਬਲਮ ਕੀ ਆ ਰਹੀ ਹੈ ਤੁਹਾਨੂੰ?
ਸਾਢੇ ਦਸ ਬਾਰਾਂ ਦਿਨ ਤੋਂ ਲਗਾਤਾਰ ਸੀਵਰੇਜ ਦਾ ਪਾਣੀ ਆ ਰਿਹਾ ਟੂਟੀਆਂ ਦੇ ਵਿੱਚ, ਤੇ ਉਸ ਤੋਂ ਬਾਅਦ ਹੁਣ ਜਿਹੜਾ ਪਾਣੀ ਆ ਰਿਹਾ ਉਹਦੇ 'ਚ ਸਮੈਲ ਆ ਰਹੀ ਹੈ, ਜਿਹਦੇ ਨਾਲ ਸਾਡੇ ਪੇਟ ਵਗੈਰਾ ਮਤਲਬ ਕਿ ਖਰਾਬ ਹੋ ਰਹੇ ਆ, ਬੱਚੇ ਵੀ ਬਿਮਾਰ ਹੋ ਰਹੇ ਆ।
ਤੇ ਤੁਸੀਂ ਮਿਲੇ ਸੀ ਐਮਸੀ ਵਗੈਰਾ ਨੂੰ, ਮੇਅਰ ਸਾਹਿਬ ਨੂੰ ਮਿਲੇ ਸੀ?
ਐਮਸੀ ਨੂੰ ਮਿਲੇ ਸੀ, ਉਹ ਪਹਿਲਾਂ ਕਹਿੰਦਾ ਮੈਂ ਕਹਿਤਾ, ਉਹ ਕਹਿਣ ਦੇ ਦੌਰਾਨ ਹੀ ਮਤਲਬ ਕਿ ਕੋਈ ਸਾਡਾ ਮਸਲਾ ਪਹਿਲਾਂ ਹੱਲ ਨਹੀਂ ਹੋਇਆ। ਤੇ ਅੱਜ ਅਸੀਂ ਕਮੇਟੀ ਘਰ ਆਏ ਹਾਂ, ਸਾਨੂੰ ਇਹਨਾਂ ਨੇ ਮੇਅਰ ਸਾਹਿਬ ਨੂੰ ਮਿਲਣ ਆਏ ਹਾਂ। ਇੱਥੇ ਸਾਨੂੰ ਐਸਡੀਐਮ ਸਾਹਿਬ ਮੈਨੂੰ ਮਿਲੇ ਸੀਗੇ, ਉਹ ਕਹਿੰਦੇ ਅਸੀਂ ਟੀਮ ਕੱਲ੍ਹ ਭੇਜੀ ਸੀਗੀ ਸੀਵਰੇਜ ਦੀ, ਬਾਕੀ ਵਾਟਰ ਸਪਲਾਈ ਦਾ ਜਿਹੜਾ ਸਾਡੀ ਟੀਮ ਭੇਜੀ ਹੋਈ ਹੈ ਅਸੀਂ ਉਹਨੂੰ ਦੇਖ ਰਹੇ ਹਾਂ। ਅਸੀਂ ਮੰਗ ਪੱਤਰ ਦੇਣ ਵਾਸਤੇ ਸਪੈਸ਼ਲ ਆਏ ਹਾਂ ਕਿ ਸਾਡਾ ਕੰਮ ਜਲਦੀ ਤੋਂ ਜਲਦੀ ਕਰਵਾਇਆ ਜਾਵੇ।
ਕਿੰਨੇ ਦਿਨ ਕਿੰਨੇ ਦਿਨਾਂ ਤੋਂ ਪ੍ਰੋਬਲਮ ਆ ਰਹੀ ਤੁਹਾਨੂੰ?
ਇਹ ਦਸ ਦਿਨਾਂ ਤੋਂ ਆ ਰਹੀ ਹੈ।
ਤੇ ਦਸ ਦਿਨਾਂ ਦੇ ਵਿੱਚ ਤੁਸੀਂ ਅਧਿਕਾਰੀ ਨੇ ਕੋਈ ਗੇੜਾ ਨਹੀਂ ਮਾਰਿਆ ਪਹਿਲਾਂ ਜੀ?
ਨਾ ਜੀ, ਪਹਿਲਾਂ ਕਿਸੇ ਨੇ ਨਹੀਂ ਮਾਰਿਆ ਚਾਰ ਪੰਜ ਦਿਨ। ਉਸ ਤੋਂ ਬਾਅਦ ਕੀ ਹੋਇਆ, ਅਸੀਂ ਪ੍ਰੈਸ ਨਿਊਜ਼ ਦਿੱਤੀਆਂ, ਉਸ ਤੋਂ ਬਾਅਦ ਇਹ ਗਏ ਹੈ।
ਹੁਣ ਕੀ ਕਹਿੰਦੇ, ਮਸਲਾ ਹੱਲ ਹੋ ਜਾਏਗਾ?
ਮਸਲਾ ਕਹਿੰਦੇ ਆ ਤੁਹਾਡਾ ਮਸਲਾ ਇੱਕ ਦੋ ਦਿਨਾਂ 'ਚ ਹੱਲ ਕਰਵਾ ਦਿੰਦੇ ਆ, ਬਾਕੀ ਇਹ ਪਤਾ ਨਹੀਂ ਵੀ ਹੋਏਗਾ ਜਾਂ ਨਹੀਂ ਹੋਏਗਾ, ਇਹ ਇਹਨਾਂ ਨੂੰ ਪਤਾ।
ਅੱਜ ਮੇਅਰ ਸਾਹਿਬ ਮੰਗ ਪੱਤਰ ਦੇਣਾ ਹੈ?
ਹਾਂਜੀ, ਮੰਗ ਪੱਤਰ ਦੇਣਾ ਹੈ ਮੇਅਰ ਸਾਹਿਬ ਨੂੰ।
ਨਗਰ ਨਿਗਮ ਵੱਲੋਂ, ਸਮੂਹ ਅਫਸਰ ਸਾਹਿਬ ਵੱਲੋਂ ਹਮੇਸ਼ਾ ਹੀ ਜਿਹੜੀ ਕਿ ਆਪਣੀ ਡਿਊਟੀ ਹੈ ਜਿਹੜੀ ਤਨਦੇਹੀ ਨਾਲ ਨਿਭਾਈ ਜਾਂਦੀ ਆ। ਤੇ ਜਿੱਥੇ ਕਿ ਮੈਂ ਆਪਣੀ ਆਪਦੀ ਗੱਲ ਕਰਾਂ, ਅਸੀਂ ਦਸ ਵਜੇ ਇੱਥੇ ਆਪਣੀ ਡਿਊਟੀ ਤੇ ਬਿਰਾਜਮਾਨ ਹੁੰਦੇ ਹਾਂ ਤੇ ਸ਼ਾਮ ਨੂੰ ਪੰਜ ਵਜੇ ਜਾਂਦੇ ਹਾਂ। ਮੇਰੇ ਕੋਲੇ ਪਰਸੋਂ ਜਿਹੜੀ ਇਨਫੋਰਮੇਸ਼ਨ ਆਈ ਸੀਗੀ ਜਿਹੜੀ ਕਿ ਤੇਈ ਨੰਬਰ ਵਾਰਡ ਦੇ ਵਿੱਚ ਜਿਹੜੀ ਸੀਵਰੇਜ ਦੀ ਪ੍ਰੋਬਲਮ ਆ ਜਾਂ ਗੰਦੇ ਪਾਣੀ ਦੀ ਪ੍ਰੋਬਲਮ ਆ, ਤੇ ਕੱਲ੍ਹ ਅਸੀਂ ਨਾਲ ਹੀ ਦੀ ਨਾਲ ਜਿਹੜੇ ਕਿ ਸਾਡੇ ਨਗਰ ਨਿਗਮ ਦੇ ਅਫਸਰ ਸਾਹਿਬ ਆ, ਉਹਨਾਂ ਵੱਲੋਂ ਜਿਹੜੀ ਕਿ ਤੇਈ ਨੰਬਰ ਵਾਰਡ ਦੇ ਵਿੱਚ ਜਿਹੜੀ ਸੀਵਰੇਜ ਦੀ ਜਿਹੜੀ ਕਿ ਸਪਲਾਈ ਸੀ ਪੂਰੀ ਐਨ ਵਧੀਆ ਸੁਚੱਜੇ ਢੰਗ ਨਾਲ ਚਲਾਈ ਆ। ਜਿੱਥੇ ਗੱਲ ਕਰਦੇ ਆ ਗੰਦੇ ਪਾਣੀ ਦੀ, ਅੱਜ ਜਿਹੜੀ ਆ ਨਗਰ ਨਿਗਮ ਵੱਲੋਂ ਜਿਹੜੀ ਕਿ ਟੀਮ ਆ, ਜਸਵੀਰ ਸਿੰਘ ਜੀ ਜਾਂ ਹੋਰ ਵੀ ਅਫਸਰ ਸਾਹਿਬ ਆ ਜਾਂ ਸਾਡੇ ਮੁਲਾਜ਼ਮ ਆ, ਅੱਜ ਤੇਈ ਨੰਬਰ ਵਾਰਡ ਦੇ ਵਿੱਚ ਭੇਜੇ ਆ। ਜਿਹੜੀ ਵੀ ਕੋਈ ਪ੍ਰੋਬਲਮ ਹੋਊਗੀ ਉਹ ਹੱਲ ਕੀਤੀ ਜਾਊਗੀ, ਕਿਉਂਕਿ ਹਮੇਸ਼ਾ ਹੀ ਕੋਸ਼ਿਸ਼ ਇਹੀ ਆ ਕਿ ਜਿੱਥੇ ਵੀ ਕੋਈ ਸੇਵਾ ਦਿੱਤੀ ਹੈ ਸਤਿਗੁਰ ਨੇ, ਤੇ ਤਨਦੇਹੀ ਨਾਲ ਨਿਭਾਈ ਜਾਵੇ।
ਅੱਜ ਯਮੁਨਾਨਗਰ ਵਿੱਚ ਠੇਕਾ ਮੁਲਾਜ਼ਮਾਂ ਤੇ ਹਰਿਆਣਾ ਕੌਸ਼ਲ ਰੁਜ਼ਗਾਰ ਮੁਲਾਜ਼ਮਾਂ ਨੇ ਹਰਿਆਣਾ ਸਰਕਾਰ ਵੱਲੋਂ ਠੇਕਾ ਮੁਲਾਜ਼ਮਾਂ ਅਤੇ ਐਚ ਕੇ ਆਰ ਐਨ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਕੀਤੇ ਗਏ ਅੱਠ ਫੀਸਦੀ ਵਾਧੇ ਨੂੰ ਲੈ ਕੇ ਸਰਕਾਰ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ, ਜਿਸ ਕਾਰਨ ਇਹ ਮੁਲਾਜ਼ਮ ਸੁਪਰਡੈਂਟ ਇੰਜੀਨੀਅਰ ਦੇ ਦਫ਼ਤਰ ਵਿੱਚ ਇਕੱਠੇ ਹੋਏ। ਬਿਜਲੀ ਬੋਰਡ ਅਤੇ ਸੁਪਰਡੈਂਟ ਇੰਜੀਨੀਅਰ ਅਫਸਰ ਨੂੰ ਮੁੱਖ ਮੰਤਰੀ ਨੂੰ ਮੰਗ ਪੱਤਰ ਵੀ ਭੇਜਿਆ ਗਿਆ।
दो चार दिन पहले हरियाणा सरकार ने कच्चे कर्मचारियों का वेतन बढ़ोतरी की है। पिछले तीन साल से कोई वेतन बढ़ोतरी नहीं हो रही थी। आठ परसेंट का जो बढ़ोतरी हुई है उससे कर्मचारी नाराज है, क्योंकि जो वेतन वृद्धि हुई है उससे कई जिले तो ऐसे हैं जिनको सौ रुपये का भी कोई फायदा नहीं हो रहा है। और कर्मचारियों की एक बहुत बड़ी मांग है। कर्मचारियों की मांग ये है कि रेगुलर पॉलिसी हरियाणा सरकार जल्द से जल्द बनाए और जो जोखिम भरा काम करने वाले कर्मचारी हैं उनको जोखिम भत्ता जल्द से जल्द देने का काम करें।
तो सर, देखा गया है कि जो बिजली कर्मचारी है, अनुबंधित है, वो बिना सुरक्षा उपकरणों के भी अपने का जो है अपने कार्यों को अंजाम देते रहते हैं। तो क्या किसी तरह का विभाग से कोई उन्हें सुरक्षा उपकरण दिए जाते हैं?
देखिए, ऐसे है, समय समय पर दिए जाते हैं और जब हम अपना कोई डिमांड लेटर देते हैं उस पर अमल में ला करके सबको ये सामान मिल जाता है। और कच्चा कर्मचारी हो चाहे टेक्निकल का पक्का कर्मचारी हो, वो एक सच्चे सिपाही की तरह दिन रात चौबीस घंटे लाइट चलाने का काम करता है। और ये तो पीक सीजन है, इसमें इतनी कंप्लेन आती है, लेकिन हमारा कर्मचारी दिन रात लोगों और अपने जनता के लिए हमेशा काम पे डटा रहता है, वो कभी ड्यूटी की परवाह नहीं करता।
तो अभी मुख्य मांगे क्या है आपकी?
हमारी मुख्य मांगे कच्चे कर्मचारियों के लिए रेगुलर पॉलिसी बनाए सरकार, और जो वेतन बढ़ोतरी है हमने तीस परसेंट की हमारी मांग है, सरकार इस पे जरूर अमल लेके आए, क्योंकि आठ परसेंट में कई जिले ऐसे हैं जिनकी एक भी रुपया तनख्वाह भी नहीं बढ़ी।
तो आज किस किस को ज्ञापन सौंपा जाएगा?
आज हमने अधीक्षक अभियंता जी को अपने उत्तर हरियाणा बिजली वितरण निगम के उनको ज्ञापन सौंप दिया है और अब सभी यहाँ से, यहाँ से जिला उपायुक्त को ज्ञापन देने के लिए पैदल मार्च करते हुए डी सी ऑफिस जाकर ज्ञापन देंगे।
ਮੋਗਾ ਸ਼ਹਿਰ ਦੇ ਬਾਗਾ ਪੁਰਾਣਾ ਮੁੱਦਗੀ ਰੋਡ ਤੇ ਬਣੇ ਸ਼ੈਲਰ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਤੇ ਹਲਕਾ ਬਾਗਾ ਪੁਰਾਣਾ ਦੇ ਵਿਧਾਇਕ ਵੀ ਪਹੁੰਚ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਕਾਲੀ ਆਗੂ ਤੀਰਥ ਸਿੰਘ ਮਾਲਾ ਨੇ ਦੱਸਿਆ ਹੈ ਕਿ ਮੁੱਦਕੀ ਰੋਡ ਤੇ ਸਥਿਤ ਸ਼ੈਲਰ ਵਿੱਚ ਅੱਗ ਲੱਗਣ ਦੀ ਸੂਚਨਾ ਮਿਲਦਿਆਂ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ। ਸ਼ੈਲਰ ਵਿੱਚੋਂ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ।
ਬਹੁਤ ਵੱਡੀ ਦੁੱਖ ਦੀ ਗੱਲ ਹੈ ਕਿ ਬਹੁਤ ਵੱਡਾ ਨੁਕਸਾਨ ਆ ਬਾਬੂ ਕੇਵਲ ਜੀ ਦਾ, ਬਾਬੂ ਬਾਲੀ ਜੀ ਹੋਣਾ ਦਾ, ਜਿਹੜਾ ਕਿ ਬਹੁਤ ਵੱਡਾ ਪ੍ਰੋਜੈਕਟ ਹੈ। ਬਹੁਤ ਹਜ਼ਾਰਾਂ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲਿਆ, ਜਿਹੜਾ ਕਿ ਅੱਜ ਬਹੁਤ ਦੁੱਖ ਦੀ ਘੜੀ ਹੈ ਤੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਬਾਬੂ ਕੇਵਲ ਜੀ ਹੋਣਾ ਦਾ, ਬਾਲੀ ਜੀ ਹੋਣਾ ਦਾ ਹੋਇਆ। ਹਰ ਇੱਕ ਨੇ ਮਹਿਸੂਸ ਕੀਤਾ ਤੇ ਦੁੱਖ ਦੀ ਘੜੀ ਦੇ ਵਿੱਚ ਸਾਰੇ ਲੋਕ ਇੱਥੇ ਆਏ ਨੇ, ਸਾਰੇ ਹੀ ਇਮਦਾਦ ਕਰਨ ਵਾਸਤੇ ਫਾਇਰ ਬ੍ਰਿਗੇਡ, ਜਿਵੇਂ ਇੱਥੇ ਫਾਇਰ ਬ੍ਰਿਗੇਡ ਜ਼ਰੂਰ ਹੈ ਪਰ ਡਰਾਈਵਰ ਹੈ ਨਹੀਂ। ਧਰਮਕੋਟ ਵੀ ਫਾਇਰ ਬ੍ਰਿਗੇਡ ਹੈ ਪਰ ਡਰਾਈਵਰ ਹੈ ਨਹੀਂ। ਇਹ ਬਹੁਤ ਘਾਟ ਹੈ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਡਰਾਈਵਰ ਉਹ ਜ਼ਰੂਰ ਹੋਣੇ ਚਾਹੀਦੇ ਆ। ਹੋਰ ਵੀ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ, ਫਾਇਰ ਬ੍ਰਿਗੇਡ ਵੱਡੀ ਤੋਂ ਵੱਡੀ, ਵੱਧ ਤੋਂ ਵੱਧ ਇੱਥੇ ਭੇਜੀਆਂ ਜਾਣ, ਜਿਹੜਾ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ। ਹਜੇ ਵੀ ਅੱਗ ਆ ਜਿਹੜੀ ਬਹੁਤ ਸਿਖਰਾਂ ਤੇ।
ਕਾਰਨ ਪਤਾ ਲੱਗੇ ਕੀ ਕਾਰਨ ਹੋਇਆ ਜੀ ਅੱਗ ਲੱਗਣ ਦਾ?
ਇਹ ਸ਼ਾਰਟ ਸਰਕਟ ਹੀ ਹੋ ਸਕਦਾ ਕੁਛ, ਕੋਈ ਬਾਹਰ ਦਾ ਪਤਾ ਨਹੀਂ ਅਜੇ ਲੱਗਿਆ, ਕਿਉਂਕਿ ਬਾਅਦ ਦੇ ਵਿੱਚ ਹੀ ਲੱਗੂਗਾ ਕਿੱਥੋਂ ਅੱਗ ਲੱਗੀ।
ਬਾਹਰ ਦੀ ਹੈ ਜੀ।
ਬੜੀ ਮੰਦਭਾਗੀ ਗੱਲ ਆ, ਬੜਾ ਦੁੱਖ ਹੋਇਆ। ਲਗਭਗ ਦੋ ਘੰਟੇ ਹੋ ਗਏ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ, ਟਾਈਮ ਸਿਰ ਆਈਆਂ। ਉਹਦੇ ਨਾਲ ਵੀ ਇਹਨਾਂ ਦੇ ਤਿੰਨ ਹਿੱਸੇ ਸੀ, ਦੋ ਹਿੱਸੇ ਬਚ ਗਏ ਨੇ, ਪਰ ਫਿਰ ਵੀ ਨੁਕਸਾਨ ਬਹੁਤ ਜ਼ਿਆਦਾ ਏ। ਤੇ ਸਾਰੇ ਕਰਮਚਾਰੀ ਵੀ ਲੱਗੇ ਆ, ਇਹਨਾਂ ਦੀ ਆਪਣੀ ਲੇਬਰ ਵੀ ਲੱਗੀ ਹੋਈ ਆ ਤੇ ਸਾਰੇ ਮਹਿਕਮੇ ਵਾਲੇ ਲੱਗੇ ਹੋਏ ਨੇ, ਪਰ ਫਿਰ ਵੀ ਬਚਤ ਤਾਂ ਹੋ ਗਈ ਆ ਵੀ ਇਹਨਾਂ ਕੋਲ ਜਗ੍ਹਾ ਖੁੱਲੀ ਸੀਗੀ, ਉਹਦੇ ਕਰਕੇ ਬਚਤ ਹੋ ਗਈ ਆ। ਕਿ ਅਸੀਂ ਮੋਗੇ ਤੋਂ ਵੀ ਡੀਸੀ ਸਾਹਿਬ ਨੂੰ ਫੋਨ ਕਰਤਾ ਸੀਗਾ, ਜੈਤੋ ਤੋਂ, ਕੋਟਕਪੂਰੇ ਤੋਂ ਤੇ ਲੋਕਲ ਬਾਘਾ ਪੁਰਾਣਾ, ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ। ਪਰ ਫਿਰ ਵੀ ਇਹਨਾਂ ਦਾ ਬਾਰਦਾਨਾ ਸੀਗਾ ਕਾਫੀ ਪਿਆ ਇੱਥੇ, ਉਹਦਾ ਬਹੁਤ ਵੱਡਾ ਨੁਕਸਾਨ ਆ। ਤਾਂ ਬ- ਬੜੀ ਦੁੱਖ ਦੀ ਗੱਲ ਆ, ਮਾੜੀ ਗੱਲ ਆ। ਕੇਵਲ ਜੀ ਨੇ, ਬੰਦਾ ਬੜੀ ਮਿਹਨਤ ਕਰਦਾ, ਵਪਾਰੀ ਨੂੰ ਤਾਂ ਵੈਸੇ ਹੀ ਘਾਟਾ ਹੋ ਜੇ ਤਾਂ ਕਈ ਸਾਲਾਂ ਤੱਕ ਨਾਲ ਨਹੀਂ ਰਲਦਾ। ਤਾਂ ਇਹ ਸਾਨੂੰ ਲਗਭਗ ਘੰਟਾ ਹੋ ਗਿਆ ਸੀ ਇੱਥੇ ਉਹੀ ਦੇਖਦੇ ਆ, ਜਿੱਥੇ ਕਿਤੇ ਲੋੜ ਆ ਇਹਨਾਂ ਨੂੰ ਜਿਹੜੀ ਚੀਜ਼ ਦੀ ਸਹੂਲਤ ਆ ਉਹ ਕਿਹਾ ਵੀ ਆ, ਨਾਲ ਦੀ ਨਾਲ ਫੋਨ ਵੀ ਕਰੀ ਜਾਂਦੇ ਆ।
ਹੁਣ ਤਾਂ ਕਾਰਨਾਂ ਦਾ ਪਤਾ ਲੱਗ ਸਕਿਆ ਹੁਣ ਤੱਕ ਕੀ ਕਾਰਨ ਹੋਇਆ ਜੀ?
ਜ਼ਿਆਦਾ ਤਾਂ ਨਹੀਂ ਕਲੀਅਰ ਹੋਇਆ, ਬਟ ਜਿੱਥੋਂ ਤੱਕ ਲੱਗਦਾ ਸ਼ਾਰਟ ਸਰਕਟ ਦਾ ਕਰਕੇ ਹੋ ਸਕਦਾ ਏ। ਬਾਕੀ ਅਜੇ ਕੋਈ ਜ਼ਿਆਦਾ ਪਤਾ ਕਲੀਅਰ ਨਹੀਂ ਹੋਇਆ ਵਾ ਕਿਹੜੀ ਕਾਰਨ ਕਰਕੇ ਅੱਗ ਲੱਗੀ ਆ।
ਨੁਕਸਾਨ ਤਾਂ ਕਲੀਅਰ ਨਹੀਂ ਹੋਇਆ ਹੋਣਾ ਕਿੰਨਾ ਕੁ ਹੋ ਗਿਆ ਜੀ?
ਹਾਂਜੀ,
ਨੁਕਸਾਨ ਕਿੰਨਾ ਕੁ ਹੋ ਗਿਆ ਵੀ ਕਲੀਅਰ ਨਹੀਂ ਹੋਇਆ?
ਨੁਕਸਾਨ ਕਾਫੀ ਨੁਕਸਾਨ ਆ। ਇਹ- ਇਹਨਾਂ ਦਾ ਤਿੰਨ ਲੱਖ ਦਾ ਗੱਟਾ ਪਿਆ ਸੀਗਾ ਜਿਹੜਾ ਬਾਰਦਾਨਾ ਸੀਗਾ, ਲਗਭਗ ਪੱਚੀ ਤੀਹ ਰੁਪਏ ਦਾ ਇੱਕ ਗੱਟੇ ਦਾ ਰੇਟ ਆ, ਤਾਂ ਘੱਟੋ ਘੱਟ ਕਰੋੜ ਰੁਪਏ ਤੇ ਇਹੀ ਬਣ ਗਿਆ। ਉਸ ਤੋਂ ਬਾਅਦ ਬਾਂਸਪਤੀ ਪਿਆ ਸੀਗਾ, ਉਸ ਤੋਂ ਬਾਅਦ ਬਾਕੀ ਵੀ ਬਹੁਤ ਆ। ਫਿਰ ਤਾਂ ਤੋਂ ਸ਼ੈੱਡ ਵੀ ਸਾਰਾ ਖਰਾਬ ਹੋ ਗਿਆ, ਫਿਰ ਉੱਪਰ ਸੋਲਰ ਪ੍ਰੋਜੈਕਟ ਲੱਗਿਆ ਹੋਇਆ ਸੀ, ਉਹ ਵੀ ਖਰਾਬ ਹੋ ਗਿਆ। ਤਾਂ ਨੁਕਸਾਨ ਕਾਫੀ ਕਾਫੀ ਨੁਕਸਾਨ ਆ, ਬਹੁਤ ਨੁਕਸਾਨ ਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।